ਬਿਨਾਂ ਸਪਰੇਅ, ਬਿਨਾਂ ਕੋਈ ਦਵਾਈ ਦੇ ਆਪਾਂ ਥੋੜ੍ਹੇ ਜਿਹੇ ਅੱਜ ਘਰ ਦੇ ਬੈਂਗਣ, ਮੈਂ ਕਿਹਾ ਘਰ ਦੀ ਸਬਜ਼ੀ ਤੋੜ ਕੇ ਬੜੀ ਖੁਸ਼ੀ ਮਿਲਦੀ ਆ। ਤੁਹਾਡੇ ਕੋਲ ਵੀ ਜੇ ਥੋੜ੍ਹੀ ਜਿਹੀ ਜਗ੍ਹਾ ਵੀ ਹੈਗੀ ਆ ਨਾ, ਤੁਸੀਂ ਵੀ ਉਹਦੇ ਵਿੱਚ ਬੂਟਾ ਲਾ ਸਕਦੇ ਆ, ਵੱਡੇ ਗਮਲੇ 'ਚ ਵੀ ਲਾ ਸਕਦੇ ਆ, ਬੈਂਗਣ ਲੱਗ ਜਾਂਦੇ ਬਹੁਤ ਵਧੀਆ। ਮਿਰਚਾਂ ਵੀ, ਹੋਰ ਵੀ ਕਈ ਸਬਜ਼ੀਆਂ ਜਿਹੜੀਆਂ ਗਮਲਿਆਂ 'ਚ ਲੱਗ ਜਾਂਦੀਆਂ ਆ। ਹੁਣ ਤਾਂ ਵੱਡੇ ਵੱਡੇ ਗਮਲਿਆਂ ਦੇ ਬਥੇਰੇ ਆਉਂਦੇ ਆ ਅਤੇ ਲੋਕ ਗਮਲਿਆਂ ਵਿੱਚ ਤਾਂ ਫਰੂਟ ਲਾਈ ਜਾਂਦੇ ਆ ਅਤੇ ਸਬਜ਼ੀਆਂ ਵੀ ਆਪਾਂ ਲਾ ਸਕਦੇ ਹਾਂ। ਦੇਖੋ, ਇਹਨੂੰ ਕੋਈ ਸਪਰੇਅ ਨਹੀਂ ਹੈ, ਕੋਈ ਖਾਦ ਨਹੀਂ, ਕੁਛ ਨਹੀਂ ਹੈ, ਸਿਰਫ ਆਪਾਂ ਪਾਣੀ ਪਾਈਦਾ ਆ ਅਤੇ ਜਾਂ ਕਦੇ ਕਦੇ ਮੈਂ ਦੂਸਰਾ ਆਹ ਕੀ ਕਹਿੰਦੇ ਉਹਦਾ ਨਾਂ ਦੇ ਦਿੰਦੀ ਛਿੱਟਾ, ਕੀ ਆਪਣੇ ਆਹ ਪਈ ਆ ਇਹਦੇ 'ਚ, ਹਾਂ, ਹਿੰਗ। ਹਿੰਗ ਨੂੰ ਮੈਂ ਪਾਣੀ ਦੇ ਵਿੱਚ ਘੋਲ ਕੇ ਅਤੇ ਉਹਦਾ ਮੈਂ ਕਰ ਦਿੰਦੀ ਇਹਨੂੰ ਛਿੱਟਾ ਜਿਹਾ ਪਾ ਦਿੰਦੀ ਹਾਂ, ਚੰਗੀ ਤਰ੍ਹਾਂ ਪਾ ਦਿੰਦੀ ਵੀ ਕੋਈ ਕੀੜਾ ਨਾ ਲੱਗੇ। ਉਹ ਦੇਖੋ ਇੱਕ ਦੇਸੀ ਚੀਜ਼ ਹੈ, ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰ ਵਿੱਚ ਹੀ ਜਿਹੜੇ ਆ ਬੈਂਗਣ ਆ ਉਗਾ ਸਕਦੇ ਆ ਅਤੇ ਬਹੁਤ ਵਧੀਆ ਲੱਗਦਾ ਜਦੋਂ ਘਰ ਦੀ ਸਬਜ਼ੀ ਲੱਗੀ ਹੋਵੇ।